ਨੌਜਵਾਨ ਭੈਣ ਭਰਾਓ, ਆਹ ਦੱਸਿਓ ਤੁਸੀਂ ਪੁਲ ਵੇਖ ਕੇ, ਇਹ ਪੁਲ ਕਿੰਨਾ ਡੂੰਘਾ ਤੇ ਕੀ ਇਹ ਪੁਲ ਸੁਰੱਖਿਅਤ ਆ? ਕੀ ਪੁਲ ਇਹ ਕੋਈ ਵੱਡੀਆਂ ਘਟਨਾਵਾਂ ਨੂੰ ਜਨਮ ਨਹੀਂ ਦੇ ਸਕਦਾ? ਕਿੰਨਾ ਡੂੰਘਾ ਤੇ ਇੱਥੇ ਇੱਕ ਪੁਲ ਵੀ ਬੜਾ ਟਾਈਟ ਜਿਹਾ ਹੈ, ਬੜਾ ਤੰਗ ਪੁਲ। ਤੇ ਦੂਸਰੇ ਪਾਸੇ ਦੀ ਕੋਈ ਆਹ ਤੁਸੀਂ ਵੇਖ ਸਕਦੇ ਸਾਈਡਾਂ ਦੇ ਉੱਪਰ ਕੋਈ ਕਵਰ ਵੀ ਨਹੀਂ ਹੈ, ਜਿਹਨੂੰ ਰੇਲਿੰਗ ਬੋਲ ਸਕਦੇ ਆਪਾਂ ਜਾਂ ਸੇਫਟੀ ਗਾਰਡ ਕਹਿ ਸਕਦੇ ਜਾਂ ਕੁਛ ਵੀ ਕਹਿ ਸਕਦੇ ਹਾਂ। ਇਹ ਪੁਲ ਜਿਹੜਾ ਹੈਗਾ ਆ, ਇਹ ਪਿੰਡ ਸਰਹਾਲਾ ਅਤੇ ਬੋਰਡ ਇਹਦੇ ਉੱਤੇ ਬਿਲਕੁਲ ਪੈ ਜਾਂਦਾ ਸਰਹਾਲੇ ਦੇ ਉੱਪਰ, ਤੇ ਇਹ ਤੋਂ ਗਾਂਹਲੇ ਪਾਸੇ ਪਿੰਡ ਪੈ ਜਾਂਦਾ ਇਹਦਾ ਖੈੜਾ ਚੱਕ ਬਾਲਾ ਨੂੰ ਜੋੜਨ ਵਾਲਾ ਪੁਲ। ਇਹ ਪੁਲ ਇੰਨਾ ਜ਼ਿਆਦਾ ਟਾਈਟ ਹੈ ਕਿ ਰਾਤ ਦੇ ਸਮੇਂ ਜ਼ਰੂਰ ਇੱਥੇ ਕੋਈ ਨਾ ਕੋਈ ਦੁਰਘਟਨਾਵਾਂ ਵਾਪਰਦੀਆਂ ਹੋਣਗੀਆਂ, ਐਕਸੀਡੈਂਟ ਹੋ ਜਾਂਦੇ ਹੋਣਗੇ। ਇਹ ਤੁਸੀਂ ਵੇਖ ਸਕਦੇ ਹੋ ਰਸਤਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਮੈਂ ਆਸ ਕਰਦਾ ਕਿ ਇੱਥੋਂ ਦੇ ਜਿਹੜਾ ਵੀ ਕੋਈ MLAs ਆ, ਉਹ ਇੱਧਰ ਧਿਆਨ ਦੇਵੇ ਇਸ ਪੁਲ ਨੂੰ ਸੁਰੱਖਿਅਤ ਕਰਨ ਲਈ। ਕਿਸੇ ਦੀ ਜਾਨ ਜਾ ਸਕਦੀ ਆ। ਇੱਥੇ ਬੇਸ਼ੱਕ ਇੱਕ ਲੱਗਾ ਹੋਇਆ ਪੁਲ ਦੇ ਉੱਪਰ, ਉਹ ਤੁਸੀਂ ਵੇਖ ਸਕਦੇ ਹੋ, ਮੈਂ ਨਾਂ ਨਹੀਂ ਲਵਾਂਗਾ ਕਿਸੇ ਦਾ ਵੀ। ਇਹ ਇੱਕ ਚੌੜਾ ਪੁਲ ਹੋਣਾ ਚਾਹੀਦਾ, ਸੇਫਟੀ ਹੋਣੀ ਚਾਹੀਦੀ ਆ ਤਾਂ ਕਿ ਇੱਥੇ ਕੋਈ ਦੁਰਘਟਨਾ ਨਾ ਹੋਵੇ। ਇਹ ਪੁਲ ਵੀ ਬੜੇ ਟੇਢੇ ਤਰੀਕੇ ਨਾਲ ਬਣਿਆ, ਜੇ ਰਾਤ ਕੋਈ ਗੱਡੀ ਤੇਜ਼ ਆਵੇ ਤੇ ਗੱਡੀ ਇਹਦੇ ਵਿੱਚ ਵੀ ਡਿੱਗ ਸਕਦੀ ਹੈ ਸਾਈਡ ਦੇ ਉੱਪਰ। ਮੈਂ ਇੱਧਰੋਂ ਦੀ ਲੰਘ ਰਿਹਾ ਸਾਂ। ਇਹ ਮਜੀਠੇ ਹਲਕੇ ਦਾ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜੋ ਇੱਕ ਬਹੁਤ ਹੀ ਟੁੱਟਿਆ ਫੁੱਟਿਆ ਪੁਲ ਦੀ ਹਾਲਤ ਆ। ਤੁਸੀਂ ਦੂਰ ਤੱਕ ਵੇਖ ਸਕਦੇ ਹੋ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਇੱਕ ਵੱਡੇ ਹਾਦਸੇ ਦਾ ਕਾਰਨ ਬਣ ਸਕਦੀਆਂ ਨੇ। ਲੋਕਾਂ ਨੂੰ ਹਰ ਗੱਲ ਵੱਲ ਧਿਆਨ ਦੇਣਾ ਚਾਹੀਦਾ। ਜੇ ਕੋਈ ਡਿੱਗ ਕੇ ਮਰ ਜਾਂਦਾ, ਫਿਰ ਅਸੀਂ ਕਹਿੰਦੇ ਬੜਾ ਮਾੜਾ ਹੋਇਆ, ਬੜਾ ਮਾੜਾ ਹੋਇਆ, ਬੜੇ ਅਫਸੋਸ ਕਰਨ ਜਾਂਦੇ ਹਾਂ। ਇਸ ਕਰਕੇ ਇਸ ਚੀਜ਼ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।